ਹੈਲੋ।
ਜੇ ਆਪ ਆ ਜਾਏਗਾ ਤਾਂ ਚੰਗਾ ਰਹੇਗਾ, ਜੇ ਮੈਂ ਲੱਭਿਆ ਤਾਂ ਤੂੰ ਧਰਤੀ ਤੇ ਨਹੀਂ ਲੱਭਣਾ, ਸੁਣਦਾ?
ਓਏ ਉਹ ਤੂੰ ਚਵਲ ਆ ਯਾਰ। ਓ ਯਾਰ ਤੂੰ ਮੈਨੂੰ ਕੀ ਲੱਭਣਾ, ਮੈਂ ਤੈਨੂੰ ਲੋਕੇਸ਼ਨ ਭੇਜਣ ਲੱਗਾ ਈ। ਜੇ ਇੱਕ ਪਿਓ ਤਾਂ ਤੇ ਆ ਫਿਰ ਇੱਥੇ।
ਆ ਵੇਖੋ ਲੋਕੇਸ਼ਨ ਕਿੱਥੇ ਦੀ ਹੈ।
ਜੀ।
ਇੱਕ ਵਾਰੀ ਲੱਭ ਜੇ ਸਹੀ, ਮੈਂ ਤੇ ਡੱਕਰੇ ਕਰਕੇ ਤੇਲ 'ਚ ਤਲ ਕੇ ਸਮੁੰਦਰ ਸੁੱਟ ਦੇਣੇ ਆ, ਤੁਹਾਨੂੰ ਦੱਸਾਂ ਮੈਂ।
ਬਈ ਇਹ ਸਾਰੇ ਲੋਕੀ ਮੋਲ 'ਚ ਆ ਕੇ ਸੈਲਫੀਆਂ ਕਿਉਂ ਲੈਂਦੇ ਨੇ?
ਉਹ ਮੋਲ ਹੁੰਦੇ ਹੀ ਸੈਲਫੀਆਂ ਕਰਾਉਣ ਨੂੰ ਐ। ਫੋਟੋਆਂ ਇੱਥੇ, ਕੱਪੜੇ ਬਾਈ ਚੋਂ। ਲਓ ਬਾਈ ਲਿਆ ਹੁਣ ਚੱਕਦੇ ਹੀ
ਸੋਹਣਿਆ।
ਯਾਰ ਪਰਾਂ।
ਉਹ ਚੰਗਾ ਯਾਰ, ਮੈਂ ਚੱਲਦਾ, ਮੇਰੀ ਨਾਈਟ ਸ਼ਿਫਟ ਆ।
ਚੱਕਦੇ ਨਹੀਂ ਫੋਨ?
ਮੈਂ ਤੇ ਆਪ ਚੱਲਦਾ ਯਾਰ ਫਿਰ।
ਉਹ ਮਾਮਾ, ਤੇਰੀ ਕਿਹੜੀ ਨਾਈਟ ਸ਼ਿਫਟ ਆ? ਪਹਿਲੇ ਤੇ ਦੋ ਦਿਨ ਬਾਅਦ ਹਰਿਆਣੇ ਹੋਏ ਆ।
ਹਰਿਆਣੇ ਤੋਂ ਮੈਂ ਹੀ ਮੁੜਿਆ ਯਾਰ, ਰੂਹ ਮੇਰੀ ਅਜੇ ਵੀ ਉੱਥੇ ਹੀ ਆ।
ਉਹ ਬਣ ਗਿਆ ਸ਼ਿਵਜੋਤ ਹਰਿਆਣਵੀ। ਹੋ ਗਿਆ ਕਿਤਾਬਾਂ ਦਾ ਅਸਰ?
ਕਿਤਾਬਾਂ ਦਾ ਅਸਰ ਨਹੀਂ ਹੋਇਆ ਓਏ, ਨੀਲਮ ਦਾ ਅਸਰ ਆ।
ਨੀਲਮ ਉਹ ਕੌਣ ਓਏ?
ਹਰਿਆਣੇ ਮਿਲੀ ਸੀ, ਬਸ ਉਹ ਮੁਹੱਬਤ ਵਾਲੀ ਫੀਲਿੰਗ ਆ ਗਈ ਉਹਦੇ ਨਾਲ।
ਪੰਜਾਬੀ ਹੈ?
ਹਾਂ, ਲੱਗਦੀ ਪੰਜਾਬਣ ਆ, ਪਰ ਪਰ ਹੈ ਜਾਟ ਨਹੀਂ।
ਹੈ ਚੱਲ, ਮੇਰਾ ਖਹਿੜਾ ਛੁੱਟਿਆ।
ਆਇਆ।
ਹੁਣ ਤੈਨੂੰ ਨੰਬਰਾਂ ਦੀ ਲੋੜ ਨਹੀਂ ਨਾ?
ਨਾ, ਜਮਾ ਨਹੀਂ।
ਹੂੰ, ਮੈਨੂੰ ਤੇ ਲੋੜ ਆ ਨਾ।
ਤੈਨੂੰ ਦੇ ਦਿਆ ਕਰਾਂਗਾ। ਆ ਲਓ ਯਾਰ, ਖਾ ਲਓ ਤੁਸੀਂ।
ਯਾਰ
ਫੋਟੋ ਹੁੰਦੀ ਨਾ ਮਿੰਟ 'ਚ ਲੱਭ ਲੈਣਾ ਸੀ।
ਕਿਵੇਂ ਅਸੀਂ ਬਿੱਲ ਦੇ ਕੇ ਆਉਨੇ ਆ, ਚੱਲ ਓਏ।
ਵਾਹ ਜੀ ਵਾਹ, ਸ਼ੂਟਿੰਗ ਚੱਲ ਰਹੀ ਅੰਕਲ ਜੀ। ਹੀਰੋਇਨ ਕਿਹੜੀ ਹੀਰੋਇਨ?
ਸ਼ੂਟਿੰਗ ਚੱਲੂਗੀ, ਕੈਮਰੇ ਵਾਲੀ ਨਹੀਂ, ਗੋਲੀਆਂ ਵਾਲੀ।
ਪਰ ਅੰਕਲ ਜੀ।
ਹਾਂਜੀ।
ਤੁਸੀਂ ਵੇਖਣ ਨੂੰ ਵੀ ਨਾ ਜੈਨੂਇਨ ਬਦਮਾਸ਼ ਲੱਗ ਰਹੇ ਜੀ।
ਹੈਂ?
ਹਾਂ, ਪਰ ਅੰਕਲ ਜੀ, ਅਸ਼ਲਾਰੂਆਂ ਦਾ ਕੀ ਕਰੀਏ? ਜਿਹੜੇ ਫੋਨ ਲਾ ਕੇ ਭੌਂਕੀ ਜਾਂਦੇ ਕਿ ਪਾੜ ਦਿਆਂਗਾ, ਚੁੱਕ ਦਿਆਂਗਾ, ਮਾਰ ਦਿਆਂਗਾ, ਇਹਨਾਂ ਦਾ ਕੀ ਕਰੀਏ?
ਉਹ ਜਿਹੜੇ ਫੋਨ ਤੇ ਭੌਂਕਦੇ ਨੇ, ਉਹ ਬਦਮਾਸ਼ ਬਦਮੂਸ਼ ਨਹੀਂ ਹੁੰਦੇ, ਇਹ ਨਿਰੇ ਛਲਾਰੂ ਹੁੰਦੇ ਨੇ। ਇਹਨਾਂ ਦੇ ਗੁਰਦੇ ਗੁਰਦੇ ਨਹੀਂ ਹੁੰਦੇ, ਫੁਕਰੇ ਹੁੰਦੇ ਨਿਰੇ, ਸਮਝਦਾ? ਤੈਨੂੰ ਕੋਈ ਕੰਮ ਤਾਂ ਦੱਸ, ਘੰਟਾ ਮੈਂ ਹੋ ਰਹੀ ਹਾਂ।
ਨਹੀਂ ਅੰਕਲ ਜੀ, ਉਹ ਹੈਗਾ ਇੱਕ ਚਮਲ ਜਿਹਾ, ਮੈਂ ਸਾਂਭ ਲੂੰਗਾ ਉਹਨੂੰ, ਤੁਸੀਂ ਫਿਕਰ ਨਾ ਕਰੋ। ਮੇਰੇ ਨਾਲ ਐਕਚੁਅਲੀ ਫਿਲਮ ਸ਼ੁਰੂ ਹੋਣ ਲੱਗੀ ਹੈ।
ਕਿਹੜੀ ਫਿਲਮ?
ਸੋਨੂ ਕੀ ਸਵੀਟੀ ਕੀ ਟਵੀਟੀ।
ਟਵੀਟੀ?
ਨਹੀਂ, ਅੱਗੇ ਤੋਂ ਨਹੀਂ ਕਰਦਾ।
ਆ ਫੜ ਬੰਦੂਕ।
ਨਹੀਂ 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 ਤਾਇਆ, ਇਹ ਉਹ ਮੁੰਡਾ ਨਹੀਂ ਹੈਗਾ, ਇਹ ਉਹ ਮੁੰਡਾ ਨਹੀਂ ਹੈਗਾ।
ਕਿਉਂ ਨਹੀਂ ਹੈਗਾ? ਕਿਉਂ ਨਹੀਂ ਹੈਗਾ, ਦੱਸ?
ਉਹ ਇਹ ਤਾਂ ਚੋਰੀ ਕਰਦਾ ਪਿਆ ਸੀਗਾ, ਤਾਂ ਲਿਆਂਦਾ ਇਹਨੂੰ ਇੱਥੇ।
ਮੈਂ ਪਾਕਟ ਮਾਰ ਫੜਨ ਵਾਸਤੇ ਨਹੀਂ ਕਿਹਾ, ਵੱਡਾ ਰਾਂਝਾ ਫੜ ਕੇ ਲੈ ਇਹਨੂੰ ਫੜਾ।
ਚੱਲ ਯਾਰ।
ਦੇਖੋ ਕੁੜੀ ਹਰਿਆਣੇ ਵੱਲ ਦੀ ਤੇ ਹੋਰ ਵੀ ਸੁਪਰ ਹਿੱਟ ਫਿਲਮਾਂ ਤੇ ਵੈਬ ਸੀਰੀਜ਼ ਸਿਰਫ ਚੌਪਾਲ ਐਪ ਤੇ।